ਇਹਨਾਂ ਦੇ ਨਾਲ ਪ੍ਰੀਤਮ ਸਿੰਘ ਤੇ ਉਸ ਦੀ ਘਰਵਾਲੀ ਪਰਮਜੀਤ ਕੌਰ, ਜੋ ਹਜੂਰਾ ਕਪੂਰਾ 'ਚ ਰਹਿੰਦੇ ਆ, ਇਹਨਾਂ ਨੇ ਇੱਕ ਮਕਾਨ ਦਾ ਸੌਦਾ ਕੀਤਾ 27 ਲੱਖ ਰੁਪਏ ਦਾ, ਬਿਆਨਾ ਲਿਖਿਆ ਵਾ। 5 ਲੱਖ ਰੁਪਈਆ ਇਹਨਾਂ ਨੇ ਉਹਦੇ ਅਕਾਊਂਟ 'ਚ ਪਾਇਆ ਤੇ 2 ਲੱਖ ਰੁਪਈਆ ਕੈਸ਼ ਦਿੱਤਾ ਤੇ 5000 ਰੁਪਈਆ ਸਾਈ ਦੇ ਤੌਰ ਤੇ ਇਹਨਾਂ ਨੇ ਦਿੱਤਾ। 24 ਨੂੰ, 25 ਤਰੀਕ ਨੂੰ ਰਜਿਸਟਰੀ ਕਰਾਉਣੀ ਸੀ ਤੇ 24 ਤਰੀਕ ਨੂੰ ਇਹਨਾਂ ਨੇ ਮੈਸੇਜ ਭੇਜਿਆ ਕਿ ਬਈ ਸਾਡਾ ਲੋਨ 18 ਲੱਖ ਰੁਪਏ ਦਾ, ਆਹ ਲੋਨ ਦੇ ਕਾਗਜ਼ ਹੈ ਵੀ 18 ਲੱਖ ਰੁਪਏ ਦਾ ਲੋਨ ਸਾਡਾ ਮਨਜ਼ੂਰ ਹੋ ਗਿਆ ਤੇ ਆਜੋ ਆਪਾਂ ਤਹਿਸੀਲ ਦੇ ਵਿੱਚ ਚੱਲ ਕੇ ਮਕਾਨ ਦੀ ਰਜਿਸਟਰੀ ਕਰਵਾਈਏ। ਤਾਂ ਉਸ ਟਾਈਮ ਪ੍ਰੀਤਮ ਸਿੰਘ ਤੇ ਪਰਮਜੀਤ ਕੌਰ ਉਹਦੀ ਘਰਵਾਲੀ ਨੇ ਇਹਨਾਂ ਨੂੰ ਕਹਿਤਾ ਵੀ ਆਪਾਂ ਇੱਕ ਦੋ ਦਿਨ ਠਹਿਰ ਕੇ ਕਰਾ ਲਾਂਗੇ ਰਜਿਸਟਰੀ, ਸਾਡੇ ਕੋਈ ਘਰ ਦੀ ਪ੍ਰੋਬਲਮ ਹੈ ਜਾਂ ਜੋ ਵੀ ਕੁਛ, ਉਹਨਾਂ ਨੇ ਇਹਨਾਂ ਨੂੰ ਲਾਰਾ ਲਾਇਆ। ਪਰ ਉਹਦੇ ਬਾਵਜੂਦ ਵੀ ਫਿਰ ਵੀ ਇਹ ਤਹਿਸੀਲ ਦੇ ਵਿੱਚ ਗਏ ਤੇ ਪਰ ਇਹਨਾਂ ਨੂੰ ਉਹ ਮਿਲੇ ਨਾ। 7,05,000 ਰੁਪਇਆ ਇਹ ਬੰਦੇ ਦਾ ਗਬਨ ਕਰ ਗਈ। ਹੁਣ ਉਹ ਜਿਹੜਾ 5 ਲੱਖ ਰੁਪਇਆ ਦਿੱਤਾ ਇਹਨਾਂ ਨੇ, ਉਹ ਆ ਟ੍ਰਾਂਜੈਕਸ਼ਨਾਂ ਜਿਹੜੀਆਂ ਹੈਗੀਆਂ ਬਕਾਇਦਾ ਆ ਸਾਰੀਆਂ ਟ੍ਰਾਂਜੈਕਸ਼ਨਾਂ ਹੋਈਆਂ ਪਈਆਂ ਪਰਮਜੀਤ ਕੌਰ ਦੇ ਅਕਾਊਂਟ 'ਚ, ਲੱਖ ਰੁਪਈਆ, ਫਿਰ 4 ਲੱਖ ਰੁਪਈਆ, ਫਿਰ ਲੱਖ ਰੁਪਈਆ, ਮਤਲਬ ਇਸ ਤਰ੍ਹਾਂ ਇਹ ਟ੍ਰਾਂਜੈਕਸ਼ਨ ਦੇ ਤਹਿਤ ਇਹ ਪੈਸੇ ਜਿਹੜੇ ਆ ਸਾਰੇ ਗਏ ਹੋਏ। ਵੀ ਇਹ ਗਰੀਬ ਆਦਮੀ ਹੈ ਵਿਚਾਰਾ, ਇਹਨੇ ਮਕਾਨ, ਇਹਨਾਂ ਨੇ ਸਾਂਝਾ ਮਕਾਨ ਜਿਹੜਾ ਵੇਚਿਆ ਸੀ ਤੇ 7 ਲੱਖ ਰੁਪਈਆ ਨੂੰ ਉਹ ਵੰਡ ਦੇ ਵਿੱਚੋਂ ਆਇਆ ਸੀ ਤੇ ਉਹ 7 ਲੱਖ ਰੁਪਈਆ ਇਹਨੇ ਗਰੀਬ ਬੰਦੇ ਨੇ ਤੁਹਾਨੂੰ ਦੇ ਦਿੱਤਾ ਤੇ ਇਹਦੀ ਰਜਿਸਟਰੀ ਕਰਾਓ। ਤਾਂ ਇਹ ਉਹ ਬੰਦੇ ਬਾਰ-ਬਾਰ ਲਾਰਾ ਲੱਪਾ ਲਾਉਂਦੇ ਰਹੇ ਤੇ ਲਾਰਾ ਲੱਪਾ ਲਾਉਣ ਤੋਂ ਬਾਅਦ ਇਹਦੀ ਪੋਜੀਸ਼ਨ ਵਿਚਾਰੇ ਦੀ ਇਹ ਬਣ ਗਈ ਕਿ ਇਹ ਸੁਸਾਈਡ ਕਰਨ ਲਈ ਤਿਆਰ ਸੀ ਕਿ ਅਸੀਂ ਬਾਰ-ਬਾਰ ਉਹਨਾਂ ਨੂੰ ਕਹਿ ਕੇ ਜਾ ਕੇ ਸਮਝਾਇਆ ਕਿ ਬਈ ਇਹਦੇ ਜਾਂ ਤਾਂ ਇਹਦੇ ਪੈਸੇ ਮੋੜ ਦਿਓ ਜਾਂ ਇਹਦੀ ਰਜਿਸਟਰੀ ਕਰਾ ਦਿਓ, ਇਹਦੇ ਨਾਲ ਗਰੀਬ ਬੰਦੇ ਨਾਲ ਠੱਗੀ ਵੱਜੀ ਹੈ, ਇਹ ਪੰਚਾਇਤ ਨੇ ਪੰਚਾਇਤੀਨਾਮਾ ਲਿਖ ਕੇ ਦਿੱਤਾ। ਇਹਦੇ ਬਾਵਜੂਦ ਵੀ SSP Bathinda ਨੇ ਇਸ ਪੀੜਤ ਪਰਿਵਾਰ ਦੀ, ਸ਼ਡਿਊਲ ਕਾਸਟ ਵਿਅਕਤੀ ਦੀ, ਬੰਦੇ ਦੀ, ਵਿਚਾਰੇ ਦੀ ਕੋਈ ਗੱਲ ਨਹੀਂ ਸੁਣੀ। ਮੈਂ ਵੀ ਇੱਕ ਦੋ ਵਾਰ SSP ਨੂੰ ਕਿਹਾ ਤੇ ਤੁਸੀਂ IPS ਹੋ, IPS ਹੋ, IPS ਕੀਤੀ ਹੈ, ਇੱਥੇ ਮੋਢਿਆਂ ਤੇ ਆਪਣੇ ਇੰਨਾ ਇੰਨਾ ਅਸੀਂ ਸਟਾਰ ਲਾਏ ਹੋਏ ਨੇ, ਕਿ ਅੱਜ ਤੱਕ ਮੈਂ ਸਵਾਲ ਪੁੱਛਦਾ ਕਿ ਸਾਰੇ ਪਰਚੇ ਏਡੀਏ ਲੀਗਲ ਨੂੰ ਪੁੱਛ ਕੇ ਕੀਤੇ ਜਾਂਦੇ ਆ? ਸ਼ਾਇਦ ਜਿਹੜੀ ਬੀਬੀ SSP ਹੈਗੀ ਆ, ਉਹ ਵੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਦੇਣ ਕਰਕੇ ਰਿਜ਼ਰਵ ਕੈਟਾਗਰੀ ਦੇ ਵਿੱਚੋਂ ਆ, ਤੇ ਯਾਰ ਰਿਜ਼ਰਵ ਕੈਟਾਗਰੀ ਦੇ ਵਿੱਚੋਂ ਅਫਸਰ ਬੈਠਾ ਹੋਵੇ, DIG ਵੀ ਰਿਜ਼ਰਵ ਕੈਟਾਗਰੀ ਦਾ, SSP ਵੀ ਰਿਜ਼ਰਵ ਕੈਟਾਗਰੀ ਦੀ, SP ਵੀ ਰਿਜ਼ਰਵ ਕੈਟਾਗਰੀ ਦੇ, ਇਹਦੇ ਬਾਵਜੂਦ ਵੀ ਮਤਲਬ ਇੱਕ ਸ਼ਡਿਊਲ ਕਾਸਟ ਵਿਅਕਤੀ ਦੀ ਗੱਲ ਨਾ ਸੁਣੀ ਜਾਵੇ, ਮੈਨੂੰ ਲੱਗਦਾ ਕਿਤੇ ਨਾ ਕਿਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਆਤਮਾ ਵੀ ਕਿਤੇ ਨਾ ਕਿਤੇ ਰੋਂਦੀ ਹੋਣੀ ਹੈ ਕਿ ਯਾਰ ਮੈਂ ਜਿਨ੍ਹਾਂ ਲੋਕਾਂ ਵਾਸਤੇ, ਇਸੇ ਕਰਕੇ ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਸੀ, ਮੈਨੂੰ ਮੇਰੇ ਆਪਣੇ ਸਮਾਜ ਦੇ ਪੜ੍ਹੇ ਲਿਖੇ ਲੋਕਾਂ ਨੇ ਧੋਖਾ ਦਿੱਤਾ।
ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਤੇ ਚੇਅਰਮੈਨ ਮਜ਼ਦੂਰ ਮੁਲਾਜ਼ਮ ਕਾਂਗਰਸ ਜਾਣੀ KKC ਵਿਭਾਗ ਕਾਂਗਰਸ ਪਾਰਟੀ। ਮੇਰੇ ਨਾਲ ਇਹ ਸਾਥੀ ਬੈਠੇ ਹੈ, ਹਰਭਜਨ ਸਿੰਘ ਇਹਨਾਂ ਦਾ ਨਾਂ ਹੈ। ਉਹ ਇਹ ਹਰਭਜਨ ਸਿੰਘ ਜਿਹੜੇ ਹੈਗੇ ਆ, ਸ਼ਡਿਊਲ ਕਾਸਟ ਭਾਈਚਾਰੇ ਨਾਲ ਇਹ ਸੰਬੰਧ ਰੱਖਦੇ ਆ ਵਿਚਾਰੇ। ਪਿਛਲੇ ਦਿਨੀ ਇਹਨਾਂ ਦੇ ਨਾਲ ਪ੍ਰੀਤਮ ਸਿੰਘ ਤੇ ਉਸ ਦੀ ਘਰਵਾਲੀ ਪਰਮਜੀਤ ਕੌਰ, ਜੋ ਹਜੂਰਾ ਕਪੂਰਾ 'ਚ ਰਹਿੰਦੇ ਆ, ਇਹਨਾਂ ਨੇ ਇੱਕ ਮਕਾਨ ਦਾ ਸੌਦਾ ਕੀਤਾ 27 ਲੱਖ ਰੁਪਏ ਦਾ, ਬਿਆਨਾ ਲਿਖਿਆ ਵਾ। 5 ਲੱਖ ਰੁਪਈਆ ਇਹਨਾਂ ਨੇ ਉਹਦੇ ਅਕਾਊਂਟ 'ਚ ਪਾਇਆ ਤੇ 2 ਲੱਖ ਰੁਪਈਆ ਕੈਸ਼ ਦਿੱਤਾ ਤੇ 5000 ਰੁਪਈਆ ਸਾਈ ਦੇ ਤੌਰ ਤੇ ਇਹਨਾਂ ਨੇ ਦਿੱਤਾ। 24 ਨੂੰ, 25 ਤਰੀਕ ਨੂੰ ਰਜਿਸਟਰੀ ਕਰਾਉਣੀ ਸੀ ਤੇ 24 ਤਰੀਕ ਨੂੰ ਇਹਨਾਂ ਨੇ ਮੈਸੇਜ ਭੇਜਿਆ ਕਿ ਬਈ ਸਾਡਾ ਲੋਨ 18 ਲੱਖ ਰੁਪਏ ਦਾ, ਆਹ ਲੋਨ ਦੇ ਕਾਗਜ਼ ਹੈ ਵੀ 18 ਲੱਖ ਰੁਪਏ ਦਾ ਲੋਨ ਸਾਡਾ ਮਨਜ਼ੂਰ ਹੋ ਗਿਆ ਤੇ ਆਜੋ ਆਪਾਂ ਤਹਿਸੀਲ ਦੇ ਵਿੱਚ ਚੱਲ ਕੇ ਮਕਾਨ ਦੀ ਰਜਿਸਟਰੀ ਕਰਵਾਈਏ। ਤਾਂ ਉਸ ਟਾਈਮ ਪ੍ਰੀਤਮ ਸਿੰਘ ਤੇ ਪਰਮਜੀਤ ਕੌਰ ਉਹਦੀ ਘਰਵਾਲੀ ਨੇ ਇਹਨਾਂ ਨੂੰ ਕਹਿਤਾ ਵੀ ਆਪਾਂ ਇੱਕ ਦੋ ਦਿਨ ਠਹਿਰ ਕੇ ਕਰਾ ਲਾਂਗੇ ਰਜਿਸਟਰੀ, ਸਾਡੇ ਕੋਈ ਘਰ ਦੀ ਪ੍ਰੋਬਲਮ ਹੈ ਜਾਂ ਜੋ ਵੀ ਕੁਛ ਉਹਨਾਂ ਨੇ ਇਹਨਾਂ ਨੂੰ ਲਾਰਾ ਲਾਇਆ। ਪਰ ਉਹਦੇ ਬਾਵਜੂਦ ਵੀ ਫਿਰ ਵੀ ਇਹ ਤਹਿਸੀਲ ਦੇ ਵਿੱਚ ਗਏ ਤੇ ਪਰ ਇਹਨਾਂ ਨੂੰ ਉਹ ਮਿਲੇ ਨਾ। 7,05,000 ਰੁਪਇਆ ਇਹ ਬੰਦੇ ਦਾ ਗਬਨ ਕਰ ਗਈ। ਹੁਣ ਉਹ ਜਿਹੜਾ 5 ਲੱਖ ਰੁਪਇਆ ਦਿੱਤਾ ਇਹਨਾਂ ਨੇ, ਉਹ ਆ ਟ੍ਰਾਂਜੈਕਸ਼ਨਾਂ ਜਿਹੜੀਆਂ ਹੈਗੀਆਂ ਬਕਾਇਦਾ ਆ ਸਾਰੀਆਂ ਟ੍ਰਾਂਜੈਕਸ਼ਨਾਂ ਹੋਈਆਂ ਵੀਆਂ ਪਰਮਜੀਤ ਕੌਰ ਦੇ ਅਕਾਊਂਟ 'ਚ ਲੱਖ ਰੁਪਈਆ, ਫਿਰ 4 ਲੱਖ ਰੁਪਈਆ, ਫਿਰ ਲੱਖ ਰੁਪਈਆ, ਮਤਲਬ ਇਸ ਤਰ੍ਹਾਂ ਇਹ ਟ੍ਰਾਂਜੈਕਸ਼ਨ ਦੇ ਤਹਿਤ ਇਹ ਪੈਸੇ ਜਿਹੜੇ ਆ ਸਾਰੇ ਗਏ ਹੋਏ। ਉਸ ਤੋਂ ਬਾਅਦ ਇਹਨਾਂ ਨੇ ਫਿਰ ਪਿੰਡ ਜਿਹੜੇ ਪੰਚਾਇਤੀ ਬੰਦੇ ਸੀ ਜਾਂ ਜਿਹੜੇ ਸੌਦਾ ਕਰਾਉਣ ਵਾਲੇ ਬੰਦੇ ਹੁੰਦੇ ਆ, ਜਿਨ੍ਹਾਂ ਨੇ ਸੌਦਾ ਕਰਵਾਇਆ, ਪੰਚਾਇਤੀ ਬੰਦਿਆਂ ਨੇ ਜਾ ਕੇ ਮਤਲਬ ਉਹਨਾਂ ਨੂੰ, ਪ੍ਰੀਤਮ ਸਿੰਘ ਨੂੰ ਤੇ ਉਹਦੇ ਘਰ ਵਾਲੀ ਪਰਮਜੀਤ ਕੌਰ ਨੂੰ ਘਰ ਜਾ ਕੇ ਸਮਝਾਇਆ ਵੀ ਇਹ ਗਰੀਬ ਆਦਮੀ ਹੈ ਵਿਚਾਰਾ, ਇਹਨੇ ਮਕਾਨ, ਇਹਨਾਂ ਨੇ ਸਾਂਝਾ ਮਕਾਨ ਜਿਹੜਾ ਵੇਚਿਆ ਸੀ ਤੇ 7 ਲੱਖ ਰੁਪਈਆ ਨੂੰ ਉਹ ਵੰਡ ਦੇ ਵਿੱਚੋਂ ਆਇਆ ਸੀ ਤੇ ਉਹ 7 ਲੱਖ ਰੁਪਈਆ ਇਹਨੇ ਗਰੀਬ ਬੰਦੇ ਨੇ ਤੁਹਾਨੂੰ ਦੇ ਦਿੱਤਾ ਤੇ ਇਹਦੀ ਰਜਿਸਟਰੀ ਕਰਾਓ। ਤਾਂ ਇਹ ਉਹ ਬੰਦੇ ਬਾਰ-ਬਾਰ ਲਾਰਾ ਲੱਪਾ ਲਾਉਂਦੇ ਰਹੇ ਤੇ ਲਾਰਾ ਲੱਪਾ ਲਾਉਣ ਤੋਂ ਬਾਅਦ ਇਹਦੀ ਪੋਜੀਸ਼ਨ ਵਿਚਾਰੇ ਦੀ ਇਹ ਬਣ ਗਈ ਕਿ ਇਹ ਸੁਸਾਈਡ ਕਰਨ ਲਈ ਤਿਆਰ ਸੀ। ਤਾਂ ਉਸ ਦੇ ਦੌਰਾਨ ਇਹ ਮੇਰੇ ਕੋਲ ਆਇਆ, ਮੇਰੇ ਘਰ ਆਇਆ ਤੇ ਬੜਾ ਦੋਨੋਂ ਮੀਆਂ ਬੀਬੀ ਮਤਲਬ ਇੱਕ ਤਰ੍ਹਾਂ ਨਾਲ ਇਹਨਾਂ ਨੂੰ ਐਂ ਲੱਗਦਾ ਸਭ ਕੁਝ ਸਾਡਾ ਖਤਮ ਹੋ ਗਿਆ। ਤਾਂ ਮੈਂ ਇਹਨਾਂ ਨੂੰ ਕਿਹਾ ਵੀ ਕੋਈ ਐਸੀ ਗੱਲ ਨਹੀਂ ਹੈ ਕਿ ਮਰਨਾ ਮਸਲੇ ਦਾ ਹੱਲ ਨਹੀਂ ਹੁੰਦਾ, ਤੂੰ ਮਰਨ ਦੀ ਬਜਾਏ ਆਪਾਂ ਇਹਦੇ ਤੇ ਲੜਾਈ ਲੜੋ, ਆਪਾਂ ਅਫਸਰਾਂ ਕੋਲ ਚੱਲਦੇ ਹਾਂ, ਬੇਨਤੀ ਕਰਦੇ ਹਾਂ, ਆਪਣੀ ਗੱਲ ਦੱਸਦੇ ਹਾਂ। ਤਾਂ ਅਸੀਂ 20/1 ਨੂੰ ਇੱਕ ਦਰਖਾਸਤ, 20/1/25 ਨੂੰ ਇੱਕ ਦਰਖਾਸਤ SSP Bathinda ਨੂੰ, SHO thermal ਨੂੰ, ਸਾਰਿਆਂ ਨੂੰ ਇਹ ਦਰਖਾਸਤਾਂ ਦਿੱਤੀਆਂ।
ਉਸ ਦਿਨ ਤੋਂ ਲੈ ਕੇ, 20/1/25 ਤੋਂ ਲੈ ਕੇ ਅੱਜ ਕਿੰਨੇ ਹੋ ਗਏ, 8ਵਾਂ ਮਹੀਨਾ ਹੋ ਗਿਆ, 7 ਮਹੀਨੇ ਹੋ ਗਏ। ਔਰ 7 ਮਹੀਨਿਆਂ ਦੇ ਦੌਰਾਨ ਇਹ ਵਿਚਾਰਾ ਪੀੜਤ ਪਰਿਵਾਰ ਤੇ ਕਈ ਵਾਰ ਮੈਂ ਵੀ SSP ਨੂੰ ਅਸੀਂ ਮਿਲੇ, SSP ਸਾਹਿਬ ਨੂੰ ਕਿਹਾ ਕਿ ਦੇਖੋ ਜੀ, ਇਹ ਗਰੀਬ ਬੰਦਾ ਵਿਚਾਰਾ, ਪੰਚਾਇਤੀ ਬੰਦਿਆਂ ਨੇ ਆ ਪੰਚਾਇਤੀ ਨਾਮਾ ਲਿਖ ਕੇ ਦਿੱਤਾ, ਜਿਹਦੇ ਤੇ ਕੌਂਸਲਰ ਦੇ ਵੀ ਸਾਈਨ ਹੈ, ਉਸ ਇਲਾਕੇ ਦੇ ਕੌਂਸਲਰ ਦੇ ਵੀ ਸਾਈਨ ਹੈ, ਪੰਚਾਇਤੀ ਬੰਦਿਆਂ ਦੇ ਸਾਈਨ ਹੈ। ਇਹਨਾਂ ਸਾਰੇ ਬੰਦਿਆਂ ਨੇ ਲਿਖ ਕੇ ਲਿਖਿਆ ਇਹਦੇ ਵਿੱਚ ਕਿ ਬਈ ਇਹਦੇ ਨਾਲ ਗਰੀਬ ਬੰਦੇ ਨਾਲ ਠੱਗੀ ਵੱਜੀ ਹੈ। ਕਿ ਅਸੀਂ ਬਾਰ-ਬਾਰ ਉਹਨਾਂ ਨੂੰ ਕਹਿ ਕੇ ਜਾ ਕੇ ਸਮਝਾਇਆ ਹੈ ਕਿ ਬਈ ਜਾਂ ਤਾਂ ਇਹਦੇ ਪੈਸੇ ਮੋੜ ਦਿਓ ਜਾਂ ਇਹਦੀ ਰਜਿਸਟਰੀ ਕਰਾ ਦਿਓ, ਇਹਦੇ ਨਾਲ ਗਰੀਬ ਬੰਦੇ ਨਾਲ ਠੱਗੀ ਵੱਜੀ ਹੈ। ਇਹ ਪੰਚਾਇਤ ਨੇ ਪੰਚਾਇਤੀ ਨਾਮਾ ਲਿਖ ਕੇ ਦਿੱਤਾ ਹੈ। ਇਹਦੇ ਬਾਵਜੂਦ ਵੀ SSP Bathinda ਨੇ ਇਸ ਪੀੜਤ ਪਰਿਵਾਰ ਦੀ, ਸ਼ਡਿਊਲ ਕਾਸਟ ਵਿਅਕਤੀ ਦੀ, ਬੰਦੇ ਦੀ, ਵਿਚਾਰੇ ਦੀ ਕੋਈ ਗੱਲ ਨਹੀਂ ਸੁਣੀ। ਮੈਂ ਵੀ ਇੱਕ ਦੋ ਵਾਰ SSP ਨੂੰ ਕਿਹਾ। ਉਸ ਤੋਂ ਬਾਅਦ ਇੱਥੇ ਹੀ ਬਸ ਨਹੀਂ, ਡਿਪਟੀ ਕਮਿਸ਼ਨਰ ਬਠਿੰਡਾ ਨੂੰ ਵੀ ਅਸੀਂ ਇੱਕ ਮਿਲ ਕੇ ਦੋ ਤਿੰਨ ਵਾਰ ਮਿਲੇ, ਚਿੱਠੀ ਉਹਨਾਂ ਨੂੰ ਪੱਤਰ ਦਿੱਤਾ, ਇਸ ਤਰ੍ਹਾਂ ਦੀ ਐਪਲੀਕੇਸ਼ਨ ਦਿੱਤੀ, ਉਹਨਾਂ ਨੇ ਵੀ SSP ਨੂੰ ਲਿਖਿਆ। ਫਿਰ ਵੀ SSP Bathinda ਦੇ ਕੰਨ ਤੇ ਜੂੰ ਨਹੀਂ ਸਰਕੀ, ਫਿਰ ਵੀ ਉਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ, ਇਸ ਗਰੀਬ ਬੰਦੇ ਦੀ ਕੋਈ ਗੱਲ ਸੁਣੀ ਨਹੀਂ। ਉਸ ਤੋਂ ਬਾਅਦ DIG ਸਾਹਿਬ ਸਰ ਹਰਜੀਤ ਸਿੰਘ ਜੀ ਹੋਰੀ, ਉਹਨਾਂ ਦੇ ਕੋਲ ਵੀ, DIG ਸਾਹਿਬ ਦੇ ਕੋਲ ਵੀ ਦੋ ਤਿੰਨ ਵਾਰ ਅਸੀਂ ਜਾ ਕੇ ਆਏ, ਐਪਲੀਕੇਸ਼ਨ ਵੀ ਦਿੱਤੀ, ਤਾਂ DIG ਸਾਹਿਬ ਨੇ ਵੀ SSP madam ਨੂੰ ਲਿਖਿਆ ਕਿ ਵੀ ਇਹ ਬੰਦੇ ਦੀ ਸੁਣਵਾਈ ਕਰੋ। ਮੈਨੂੰ ਲੱਗਦੀ ਹੈ SP ਕੋਲੇ, DSP ਕੋਲੇ, SHO ਕੋਲੇ ਤਾਂ ਪਤਾ ਹੀ ਨਹੀਂ ਕਿੰਨੇ ਵਾਰੀ ਇਹ ਬੰਦਾ ਵਿਚਾਰਾ ਉੱਥੇ ਗੇੜੇ ਕੱਢਦਾ ਤੁਰਿਆ ਫਿਰਦਾ, ਜਾਂਦਾ ਹੈ, ਆਉਂਦਾ ਹੈ, ਸਵੇਰੇ ਸ਼ਾਮ ਮੇਰੇ ਘਰ ਆ ਜਾਂਦਾ ਹੈ। ਅਸੀਂ ਕਿਤੇ ਨਾ ਕਿਤੇ ਚਲੋ ਇਹਨੂੰ ਹੌਸਲਾ ਦਿੰਦੇ ਆ ਵੀ ਕੋਈ ਗੱਲ ਨਹੀਂ ਯਾਰ, ਐਦਾਂ ਦੀ ਗੱਲ ਨਹੀਂ ਹੁੰਦੀ, ਹੌਸਲਾ ਨਹੀਂ ਛੱਡੀਦਾ ਹੁੰਦਾ। ਪਰ ਕਿਤੇ ਨਾ ਕਿਤੇ ਮੈਂ ਸਮਝਦਾ ਵੀ SSP Bathinda ਆਪ ਨਾ ਤੇ ਪੰਚਾਇਤੀ ਬੰਦਿਆਂ ਦੀ ਸੁਣੀ ਗੱਲ SSP Bathinda ਨੇ, RTGS ਰਾਹੀਂ ਪੈਸੇ ਆ ਜਿਹੜੇ ਹੈਗੇ ਆ ਗਏ ਹੋਏ ਆ, ਇਸ ਲਈ ਇਹਦੇ ਤੇ ਕੋਈ ਉਹਨਾਂ ਨੇ ਗੌਰ ਨਹੀਂ ਕੀਤੀ। DIG ਸਾਹਿਬ ਨੇ ਕਿਹਾ, ਉਹਦੀ ਵੀ ਕੋਈ ਪਰਵਾਹ ਨਹੀਂ ਕੀਤੀ। ਡਿਪਟੀ ਕਮਿਸ਼ਨਰ ਬਠਿੰਡਾ ਨੇ ਕਿਹਾ, ਉਹਨਾਂ ਨੇ ਲਿਖ ਕੇ ਭੇਜਿਆ, ਉਹਨਾਂ ਦੀ ਉਸ ਡਿਪਟੀ ਕਮਿਸ਼ਨਰ ਬਠਿੰਡਾ ਦੀ ਵੀ ਕੋਈ ਪਰਵਾਹ ਨਹੀਂ ਕੀਤੀ। ਤੋਂ ਅੱਛਾ, ਹੁਣ ਕੀ ਹੋਇਆ ਕਿ ਕਈ ਅਫਸਰ ਤਾਂ ਕਿਸੇ SP ਨੂੰ ਕਿਹਾ, ਕਿਸੇ DSP ਨੂੰ ਕਿਹਾ, ਕਈ ਅਫਸਰਾਂ ਨੂੰ ਤਾਂ ਇਹ ਲੱਗਿਆ ਪਤਾ ਕਿ ਮੈਂ ਸ਼ਾਇਦ ਇਹ ਹਰਭਜਨ ਸਿੰਘ ਜੀ, ਇਹਦੀ ਪਤਨੀ ਹੈ ਬਲਜੀਤ ਕੌਰ, ਜਿਹਦੇ ਨਾਮ ਤੇ ਸੌਦਾ ਤੈਅ ਹੋਇਆ ਸੀ, ਕਿ ਮੈਂ ਕਿਸੇ ਅਫਸਰ ਨੂੰ ਕਹਿੰਦਾ ਫੋਨ ਕਰਨਾ, ਉਹਨਾਂ ਨੂੰ ਲੱਗਦਾ ਕਿ ਯਾਰ ਉਹ ਭਜਨ ਸਿੰਘ ਵਾਲੀ ਗੱਲ ਗਹਿਰੀ ਸਾਹਿਬ ਪੁੱਛਣਗੇ ਤੇ ਆਪਾਂ ਮਤਲਬ ਫੋਨ ਹੀ ਚੱਕਣਾ ਬੰਦ ਕਰ ਦਿਓ। ਮਤਲਬ police ਅਫਸਰਾਂ ਦਾ ਸਿਸਟਮ ਇਹ ਹੁੰਦਾ, ਜੇ ਕੰਮ ਨਾ ਕਰਨਾ ਹੋਵੇ ਤਾਂ ਫੋਨ ਨਾ ਚੱਕੋ। ਅਸੀਂ ਵੀ 35-40 ਸਾਲ ਤੋਂ ਰਾਜਨੀਤਿਕ ਸਿਸਟਮ ਦੇ ਵਿੱਚ ਆ, ਸਮਝਦੇ ਹਾਂ ਸਾਰੀ ਗੱਲ। ਔਰ SSP Bathinda, ਫਿਰ ਉਸ ਤੋਂ ਬਾਅਦ ਆਹ ਦੇਖੋ, ਇੱਕ ਜਿਹੜੀ ਚੀਜ਼ ਵਿਸ਼ੇਸ਼ ਤੌਰ ਤੇ ਮੈਂ ਅੱਜ ਦੀ ਪ੍ਰੈਸ ਕਾਨਫਰੰਸ ਕਰਨ ਲਈ ਅਸੀਂ ਮਜਬੂਰ ਹੋਏ, ਆਹ ਰਿਪੋਰਟ ਬਣੀ ਹੈ। ਇਹ ਸਾਰੀ ਰਿਪੋਰਟ ਬਣਾ ਕੇ ਸਾਰਾ ਥਾਣੇ ਚੋਂ ਇਹਨਾਂ ਨੇ ਭੇਜਤੀ DC ਸਾਹਿਬ ਨੂੰ।
ਡੀਸੀ ਸਾਹਿਬ ਨੂੰ। ਇਹ ਰਿਪੋਰਟ ਦੇ ਵਿੱਚ ਸਾਰੇ ਬਿਆਨਾਂ 'ਚ ਬਿਆਨ ਜਿਹੜੇ ਬਿਆਨ ਕਰਤਾ ਹੈਗੇ ਆ ਸਾਂਝੇ ਵਿਅਕਤੀ, ਉਹਨਾਂ ਨੇ ਲਿਖਾਇਆ ਇਹਨਾਂ ਦੇ ਵਿੱਚ ਕਿ ਇਸ ਬੰਦੇ ਨਾਲ ਠੱਗੀ ਵੱਜੀ ਹੈ। ਔਰ ਰਿਪੋਰਟ ਦੇ ਵਿੱਚ ਵੀ ਇਹ ਬਣਦਾ ਹੈ ਕਿ ਹਾਂ ਬਈ ਇਹਦੇ ਨਾਲ ਬੰਦੇ ਨਾਲ, ਭਜਨ ਸਿੰਘ ਦੇ ਨਾਲ 7,05,000 ਰੁਪਏ ਦੀ ਠੱਗੀ ਵੱਜੀ ਹੈ ਤੇ ਠੱਗੀ ਦੇ ਕਰਕੇ ਕਾਰਵਾਈ ਕਰਨੀ ਬਣਦੀ ਹੈ। ਹੁਣ SSP Bathinda ਨੇ ਪਰਚਾ ਦਰਜ ਕਰਨ ਦੀ ਬਜਾਏ ਕਹਿਤਾ ਜੀ ਅਸੀਂ ਇਹ ਮਾਮਲਾ ADA legal ਕੋਲ ਭੇਜਤਾ। ਮਤਲਬ ਜੇ ਕਿਸੇ ਮਸਲੇ ਤੇ ਕੰਮ ਨਾ ਕਰਨਾ ਹੋਵੇ ਤਾਂ ਉਹਨੂੰ ਅਸੀਂ ADA legal ਕੋਲ ਭੇਜ ਦਿੰਦੇ ਹਾਂ। ADA legal ਜਿਹੜੇ ਹੁੰਦੇ ਆ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ADA legal ਇੱਕ ਐਡਵੋਕੇਟ ਹੁੰਦਾ ਹੈ। ਤੇ ਤੁਸੀਂ IPS ਹੋ, IPS ਕੀਤੀ ਹੈ, ਇੱਥੇ ਮੋਢਿਆਂ ਤੇ ਆਪਣੇ ਇੰਨਾ ਇੰਨਾ ਅਸੀਂ ਸਟਾਰ ਲਾਏ ਹੋਏ ਨੇ, ਕਿ ਅੱਜ ਤੱਕ ਮੈਂ ਸਵਾਲ ਪੁੱਛਦਾ ਕਿ ਸਾਰੇ ਪਰਚੇ ADA legal ਨੂੰ ਪੁੱਛ ਕੇ ਕੀਤੇ ਜਾਂਦੇ ਆ? ਜਾਂ ਤਾਂ ਜੇ ਸਾਰੇ ਪਰਚੇ ਤੁਸੀਂ ADA legal ਨੂੰ ਪੁੱਛ ਕੇ ਕਰਦੇ ਆ, ਫਿਰ ਤਾਂ ਅਸੀਂ ਗੱਲ ਮੰਨ ਲੈਂਦੇ ਆ। ਤੋ ADA legal ਨੂੰ ਇਹ ਕੇਸ ਭੇਜਣ ਦਾ ਮਤਲਬ ਹੁੰਦਾ ਹੈ ਕਿ ਇਹਨੂੰ ਰੱਦੀ ਦੇ ਟੋਕਰੀ ਸੁੱਟ ਦਿਓ। ਤੋ ਅਸੀਂ ਇਸ ਗੱਲ ਨੂੰ ਕਿਸੇ ਵੀ ਕੀਮਤ ਤੇ ਜਿਹੜਾ ਉਹ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਤੋ ਮੈਨੂੰ ਇੱਕ ਹੋਰ ਗੱਲ ਦਾ ਅਫਸੋਸ ਬਹੁਤ ਹੈ ਕਿ ਸ਼ਾਇਦ ਜਿਹੜੀ ਬੀਬੀ SSP ਹੈਗੀ ਆ, ਉਹ ਵੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਦੇਣ ਕਰਕੇ ਰਿਜ਼ਰਵ ਕੈਟਾਗਰੀ ਦੇ ਵਿੱਚੋਂ ਆ। ਤੇ ਯਾਰ ਰਿਜ਼ਰਵ ਕੈਟਾਗਰੀ ਦੇ ਵਿੱਚੋਂ ਅਫਸਰ ਬੈਠਾ ਹੋਵੇ, DIG ਵੀ ਰਿਜ਼ਰਵ ਕੈਟਾਗਰੀ ਦਾ, SSP ਵੀ ਰਿਜ਼ਰਵ ਕੈਟਾਗਰੀ ਦੀ, SP ਵੀ ਰਿਜ਼ਰਵ ਕੈਟਾਗਰੀ ਦੇ, ਇਹਦੇ ਬਾਵਜੂਦ ਵੀ ਮਤਲਬ ਇੱਕ ਸ਼ਡਿਊਲ ਕਾਸਟ ਵਿਅਕਤੀ ਦੀ ਗੱਲ ਨਾ ਸੁਣੀ ਜਾਵੇ। ਮੈਨੂੰ ਲੱਗਦਾ ਕਿਤੇ ਨਾ ਕਿਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਆਤਮਾ ਵੀ ਕਿਤੇ ਨਾ ਕਿਤੇ ਰੋਂਦੀ ਹੋਣੀ ਹੈ ਕਿ ਯਾਰ ਮੈਂ ਜਿਨ੍ਹਾਂ ਲੋਕਾਂ ਵਾਸਤੇ, ਇਸੇ ਕਰਕੇ ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਸੀ, ਮੈਨੂੰ ਮੇਰੇ ਆਪਣੇ ਸਮਾਜ ਦੇ ਪੜ੍ਹੇ ਲਿਖੇ ਲੋਕਾਂ ਨੇ ਧੋਖਾ ਦਿੱਤਾ। ਹੁਣ ਅੱਜ ਮਜਬੂਰਨ ਇਸ ਕਰਕੇ ਸਾਨੂੰ ਤੁਹਾਡੇ ਰੂਬਰੂ ਹੋ ਕੇ ਜਨਤਾ ਦੀ ਕਚਹਿਰੀ 'ਚ ਇਹ ਗੱਲ ਰੱਖਣੀ ਪੈ ਰਹੀ ਹੈ ਕਿ ਇਹ ਵਿਅਕਤੀ ਇੰਨਾ ਫੈਡ ਅਪ ਹੋਇਆ ਹੋਇਆ ਹੈ, ਇੰਨਾ ਪਰੇਸ਼ਾਨ ਹੈ। ਇਹ ਮੈਨੂੰ ਕੱਲ੍ਹ ਪਰਸੋਂ ਕਹਿੰਦਾ ਵੀ ਮੈਂ ਤਾਂ ਫਿਰ ਹੋਰ ਹੱਲ ਕੋਈ ਨਹੀਂ ਹੈ, ਮੈਂ ਤਾਂ ਸੁਸਾਈਡ ਕਰ ਲੈਂਦਾ। ਮੈਂ ਉਹਨਾਂ ਨੂੰ ਫਿਰ ਕਿਹਾ ਕਿ ਸੁਸਾਈਡ ਕੋਈ ਰਸਤਾ ਨਹੀਂ ਹੁੰਦਾ, ਪਰ ਫਿਰ ਜੇ ਕੋਈ ਇੱਕ ਗੱਲ ਵਾਪਰਦੀ ਹੈ ਨਾ ਕੋਈ, ਤਾਂ ਮੈਂ ਇਹਦੇ ਲਈ ਸਿੱਧੇ ਤੌਰ ਤੇ SSP Bathinda ਜਿਹੜੇ ਆ ਉਹ ਜ਼ਿੰਮੇਵਾਰ ਹੋਣਗੇ ਕਿ ਰਿਪੋਰਟ ਬਣਨ ਦੇ ਬਾਵਜੂਦ ਵੀ ਪਰਚਾ ਦਰਜ ਨਾ ਹੋਵੇ। ਅੱਛਾ, ਮੈਂ ਇੱਥੇ ਗੱਲ ਹੋਰ ਸਾਂਝੀ ਕਰਨਾ ਚਾਹੁੰਦਾ, ਮੈਂ ਵੀ ਕੁਝ ਯਤਨ ਕੀਤਾ, ਮੈਂ ਇਹਨੂੰ ਪ੍ਰੀਤਮ ਸਿੰਘ ਨੂੰ ਤੇ ਇਹਦੇ ਘਰ ਵਾਲੇ ਨੂੰ ਮੈਂ ਇਹਨਾਂ ਨੂੰ ਬੁਲਾਇਆ ਕਿ ਦੇਖੋ ਗਰੀਬ ਆਦਮੀ ਆ ਵਿਚਾਰਾ, ਕਿ ਇਹਨਾਂ ਤੁਸੀਂ ਯਾਰ ਬੈਠ ਕੇ ਗੱਲ ਕਰੋ। ਤੇ ਉਹਨਾਂ ਦਾ ਕਹਿਣਾ ਇਹ ਸੀਗਾ ਕਿ ਸਾਨੂੰ 6 ਲੱਖ ਰੁਪਈਆ ਵੱਧ ਦਵਾ ਦਿਓ, ਜਿੰਨੇ ਨਾਲ ਸੌਦਾ ਹੋਇਆ ਹੈ, 6 ਲੱਖ ਰੁਪਏ ਹੋਰ ਵੀ। ਇਹ ਗਰੀਬ ਬੰਦਾ ਵਿਚਾਰਾ 6 ਲੱਖ ਕਿੱਥੋਂ ਵੱਧ ਦਊਗਾ? ਇਹ ਤਾਂ ਪਹਿਲਾਂ ਹੀ 18 ਲੱਖ ਰੁਪਈਆ ਲੋਨ ਕਰਵਾਇਆ ਹੋਇਆ ਇਹਨੇ, ਤਾਂ 18 ਲੱਖ ਲੋਨ ਕਰਾਇਆ, 5 ਲੱਖ ਰੁਪਈਆ, 18 ਲੱਖ ਲੋਨ ਪ੍ਰਵਾਨ ਹੋਇਆ, ਉਸੇ ਡੇਟ 'ਤੇ ਹੋਇਆ ਜਦੋਂ ਰਜਿਸਟਰੀ ਕਰਾਉਣੀ ਸੀ। ਤੋ ਇਹ ਵਿਚਾਰਾ ਕਿੱਥੋਂ ਦਊਗਾ? ਫਿਰ ਇਹਦੇ ਬਾਵਜੂਦ ਫਿਰ ਵੀ ਇਸ ਬੰਦੇ ਨੇ ਕਿਹਾ ਕਿ ਚਲੋ ਯਾਰ ਕੋਈ ਨਹੀਂ, ਮੈਂ ਰਿਸ਼ਤੇਦਾਰਾਂ ਤੋਂ ਫੜ ਫੁੜ ਕੇ ਕਿਸੇ ਨਾ ਕਿਸੇ ਢੰਗ ਨਾਲ 3 ਲੱਖ ਹੋਰ ਵੱਧ ਦੇ ਦੇਣਾ, ਮੈਨੂੰ ਰਜਿਸਟਰੀ ਕਰਾ ਦਿਓ। ਪਰ ਉਹ ਰਜਿਸਟਰੀ ਫਿਰ ਵੀ ਨਾ ਰਜਿਸਟਰੀ ਕਰਾਈ, ਨਾ ਇਹਦਾ 7 ਲੱਖ 5 ਹਜ਼ਾਰ ਰੁਪਈਆ ਮੋੜਿਆ। ਤੋ ਇਸ ਕਰਕੇ ਇਹ ਬੰਦਾ ਵਿਚਾਰਾ ਗਰੀਬ ਆਦਮੀ ਹੈ, ਇਹਦੀ ਪੁਕਾਰ ਸੁਣਾਉਣ ਵਾਸਤੇ ਪ੍ਰੈਸ ਮੀਡੀਆ ਦਾ ਸਹਾਰਾ ਅਸੀਂ ਲਿਆ ਕਿ SSP Bathinda ਇਹਦੇ ਤੇ ਕਿਉਂ ਨਹੀਂ ਕਾਰਵਾਈ ਕਰਨਾ ਚਾਹੁੰਦੇ। ਮੈਂ ਤਾਂ ਪੰਜਾਬ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਹੋਰਾਂ ਨੂੰ ਕਹਿਣਾ ਚਾਹੂੰਗਾ ਕਿ ਇਹਦੇ ਤੇ ਜ਼ਰੂਰ ਗੌਰ ਫਰਮਾਇਆ ਜਾਵੇ। DGP Punjab ਨੂੰ ਕਹੂੰਗਾ ਇਹਦੇ ਤੇ ਜ਼ਰੂਰ ਗੌਰ ਫਰਮਾਇਆ ਜਾਵੇ ਕਿ ਇਹ ਜਿਹੜਾ ਸਾਰਾ ਮਾਮਲਾ ਹੈ, SSP ਸਾਹਿਬ ਦੀ ਬਦੌਲਤ ਇਹ ਵਿਚਾਰਾ ਇੰਨਾ ਫੈਡ ਅਪ ਹੈ। ਹੁਣ ਇਹ ਕਹਿੰਦਾ ਜੀ ਮੈਂ ਮਰਨ ਵਰਤ ਤੇ ਬਹਿਣਾ ਹੈ। ਮੈਂ ਇਹਨੂੰ ਫਿਰ ਕਿਹਾ ਕਿ ਨਹੀਂ ਯਾਰ, ਇੱਦਾਂ ਦੀ ਗੱਲ ਕੋਈ ਨਹੀਂ। ਮੈਂ ਇਹਦੇ ਇਸ ਗੱਲ ਦੇ ਲਈ ਮੈਂ ਡੀਆਈਜੀ ਸਾਹਿਬ ਨੂੰ ਵੀ ਦੱਸਿਆ ਕਿ ਦੇਖੋ, ਇਹ ਪਰਿਵਾਰ ਹੋਰ ਹੱਲ ਕੀ ਹੈ ਇਹਦੇ ਕੋਲ? ਇਹਦੇ ਕੋਲ ਰਸਤਾ ਕੋਈ ਨਹੀਂ ਬਚਦਾ। ਲੋਕਤੰਤਰ ਦੇ ਵਿੱਚ ਹੋਰ ਕੋਈ ਰਸਤਾ ਨਹੀਂ ਇਹ ਬੰਦੇ ਦੇ ਕੋਲ ਬਚਦਾ। ਜੇ ਅੱਜ ਵੀ ਮਸਲਾ ਇਹਦਾ ਇਹ ਚਾਹੁੰਦਾ ਕਿ ਹੱਲ ਨਹੀਂ ਹੁੰਦਾ, ਤਾਂ ਵੀ ਮੈਂ ਤਾਂ 11 ਤਰੀਕ ਨੂੰ ਬਈ ਆਪ ਮਰਨ ਵਰਤ ਤੇ ਬੈਠੂੰਗਾ। ਤੋ ਜੇ ਇਹ ਹੁਣ ਇਹ ਮਰਨ ਵਰਤ ਤੇ ਬੈਠਣ ਦੀ ਗੱਲ ਕਰਦਾ ਹੈ, ਤੇ ਜੇ ਇਹ ਮਰਨ ਵਰਤ ਤੇ ਬਹਿੰਦਾ ਹੈ, ਇਹਦਾ ਪਰਿਵਾਰ ਬਹਿੰਦਾ ਹੈ, ਤਾਂ ਫਿਰ ਬਈ ਦੇਖੋ, ਜੇ ਕੋਈ ਉਨੀ ਇੱਕੀ ਗੱਲ ਵਾਪਰਦੀ ਹੈ, ਇਹਦੇ ਲਈ ਸਿੱਧੇ ਤੌਰ ਤੇ ਮੈਂ ਕਹੂੰਗਾ ਕਿ ਐਸਐਸਪੀ ਬਠਿੰਡਾ ਜ਼ਿੰਮੇਵਾਰ ਹੋਣਗੇ, ਜਿਨ੍ਹਾਂ ਦੇ ਦਫ਼ਤਰਾਂ ਦੇ 7-8 ਮਹੀਨਿਆਂ ਤੋਂ ਚੱਕਰ ਕੱਟਦਾ ਆ ਰਿਹਾ ਹੈ ਤੇ ਇਹਦੀ ਕੋਈ ਸੁਣਵਾਈ ਨਹੀਂ ਹੋ ਰਹੀ, ਇਹਦਾ ਕੋਈ ਮਸਲਾ ਹੱਲ ਨਹੀਂ ਹੋ ਰਿਹਾ। ਤੇ ਉਸ ਕਰਕੇ ਪੰਜਾਬ ਦੀ ਸਰਕਾਰ ਇਹਦੇ ਉੱਤੇ ਗੌਰ ਕਰੇ। ਮੈਂ ਇਹ ਗੱਲ ਜ਼ਰੂਰ ਕਹੂੰਗਾ, ਅਸੀਂ ਇਸ ਪਰਿਵਾਰ ਦੀ ਮਦਦ ਲਈ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ ਤੇ ਮੈਂ ਮਜ਼ਦੂਰ ਮੁਲਾਜ਼ਮ ਕਾਂਗਰਸ KKC ਵਿਭਾਗ ਕਾਂਗਰਸ ਪਾਰਟੀ ਵੱਲੋਂ ਇਹਦੀ ਬੈਕ ਤੇ ਖੜੇ ਹਾਂ। ਹਰ ਤਰ੍ਹਾਂ ਦੀ ਮਦਦ ਇਹਦੀ ਭਜਨ ਸਿੰਘ ਦੀ ਅਸੀਂ ਕਰਾਂਗੇ, ਕਿਉਂਕਿ ਇੱਕ ਸ਼ਡਿਊਲ ਕਾਸਟ ਬੰਦਾ ਅੱਜ ਦਰ ਦਰ ਦੀਆਂ ਠੋਕਰਾਂ ਖਾਂਦਾ ਫਿਰੇ, ਘੱਟੋ ਘੱਟ ਅਸੀਂ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰ ਸਕਦੇ। ਸੋ ਇਸ ਕਰਕੇ ਪੰਜਾਬ ਦੀ ਸਰਕਾਰ ਕਹਿੰਦੀ ਹੈ ਕਿ ਸਾਡੇ ਤੋਂ ਇਨਸਾਫ ਜਿਹੜਾ ਹੈਗਾ, ਅਸੀਂ ਘਰ ਘਰ ਜਾ ਕੇ ਇਨਸਾਫ ਦੇਵਾਂਗੇ। ਮੁੱਖ ਮੰਤਰੀ ਸਾਹਿਬ, ਆਹ ਬੰਦਾ ਵਿਚਾਰਾ ਹਰਭਜਨ ਸਿੰਘ 7-8 ਮਹੀਨਿਆਂ ਤੋਂ ਰੁਲਦਾ ਫਿਰਦਾ ਹੈ। ਕਦੇ ਡੀਆਈਜੀ ਕੋਲ ਜਾਂਦਾ ਹੈ, ਕਦੇ ਐਸਐਸਪੀ ਕੋਲ ਜਾਂਦਾ ਹੈ, ਕਦੇ ਡੀਸੀ ਕੋਲ ਜਾਂਦਾ ਹੈ, ਕਦੇ ਕਿਸੇ ਅਫਸਰ ਕੋਲ ਜਾਂਦਾ ਹੈ, ਕਦੇ ਥਾਣੇ ਜਾਂਦਾ ਹੈ। ਤੇ ਮੁੱਖ ਮੰਤਰੀ ਸਾਹਿਬ, ਕੀ ਤੁਸੀਂ ਇਸ ਹਰਭਜਨ ਸਿੰਘ ਨੂੰ, ਗਰੀਬ ਆਦਮੀ ਨੂੰ 7 ਲੱਖ ਜਿਹੜਾ ਇਹਦੇ ਪੈਸਾ ਸੀ ਉਹ ਡੁਬੋਤਾ, ਇਹਨੂੰ ਇਨਸਾਫ ਦਵੋਗੇ? ਤੇ ਇਹ ਮੇਰੀ
ਗੱਲ ਕਰੀਏ, ਤੁਸੀਂ ਕਹਿ ਰਹੇ ਹੋ ਐਸਐਸਪੀ ਬਠਿੰਡਾ ਗੌਰ ਨਹੀਂ ਕਰ ਰਹੇ ਜਾਂ ਇਸ ਤੇ ਕਾਰਵਾਈ ਨਹੀਂ ਕਰ ਰਹੇ, ਕਾਰਨ ਕੀ ਹੈਗਾ? ਤੁਹਾਨੂੰ ਕੀ ਲੱਗਦਾ, ਕੋਈ ਪੋਲੀਟੀਕਲ ਪ੍ਰੈਸ਼ਰ ਹੈ?
ਦੇਖੋ, ਇਹਦਾ ਕਾਰਨ ਤਾਂ ਹੁਣ ਐਸਐਸਪੀ ਮੈਡਮ ਹੀ ਦੱਸ ਸਕਦੀ ਹੈ।
ਕੀ ਉਹ ਕਲੋਨਾਈਜ਼ਰ ਹੈ ਜੀ? ਕਲੋਨਾਈਜ਼ਰ ਹੈ, ਉਹ ਪ੍ਰਾਪਰਟੀ ਦਾ ਕੰਮ ਕਰਦੇ, ਪ੍ਰਾਪਰਟੀ ਦਾ ਕੰਮ ਕਰਦੇ।
ਨਹੀਂ, ਉਹ ਪਤਾ ਨਹੀਂ, ਹੁਣ ਆਪਾਂ ਨੂੰ ਉਸ ਬਾਰੇ ਨਹੀਂ ਪਤਾ ਕਿ ਉਹ ਬੰਦਾ, ਮਤਲਬ ਇਹ ਪੀੜਤ ਵਿਅਕਤੀ ਵਿਚਾਰਾ ਉਹ ਕਰ ਕੀ ਸਕਦਾ ਹੈ? ਇਹਦੇ ਕੋਲ ਸਿਫਾਰਸ਼ ਕੋਈ ਨਹੀਂ ਕਿ ਕੋਈ ਵੱਡੀ ਸਿਫਾਰਸ਼ ਇਹ ਕਰ ਲਵੇ, ਜਾਂ ਹੁਣ ਕਿਸ ਹਾਲਾਤਾਂ 'ਚ ਕਿਉਂ ਨਹੀਂ ਐਸਐਸਪੀ ਬਠਿੰਡਾ ਇਸ ਵਿਅਕਤੀ ਦੀ ਗੱਲ ਸੁਣ ਰਹੇ, ਇਹਦੇ ਬਾਰੇ ਤਾਂ ਐਸਐਸਪੀ ਬਠਿੰਡਾ ਹੀ ਦੱਸ ਸਕਦੇ।
ਨਹੀਂ, ਤੁਸੀਂ ਕਹਿੰਦੇ ਬਿਆਨਾ ਹੋਇਆ ਹੈ, ਉਹ ਪੇਸ਼ ਵੀ ਹੋਇਆ ਹੋਣਾ?
ਸਾਰਾ ਕੁਝ ਕੀਤਾ ਜੀ, ਬਿਆਨਾ ਹੋਇਆ ਆ, ਪੰਚਾਇਤੀ ਨਾਮਾ ਵੀ ਲਿਖ ਕੇ ਮੈਂ ਤੁਹਾਨੂੰ ਦਿਖਾਇਆ ਕਿ ਪੰਚਾਇਤੀ ਨਾਮਾ ਵੀ ਲਿਖਿਆ ਹੈ। ਪੰਚਾਇਤ ਦੇ ਬੰਦਿਆਂ ਨੇ ਵੀ ਜਾ ਕੇ ਕਿਹਾ ਉਹਦੇ ਘਰੇ ਵੀ ਭਾਈ ਤੂੰ ਰਜਿਸਟਰੀ ਕਰਾ। ਆ ਪੰਚਾਇਤੀ ਕੌਂਸਲਰ ਦੇ ਸਾਈਨ ਹੈ, ਮਹੱਲੇ ਦੇ ਲੋਕਾਂ ਦੇ ਸਾਈਨ ਹੈ। ਬਾਰ-ਬਾਰ ਜਾ ਕੇ ਮਿੰਨਤਾਂ ਕਰਦੇ ਆ ਵੀ ਯਾਰ ਇਹ ਗਰੀਬ ਆਦਮੀ ਵਿਚਾਰਾ ਤੁਰਿਆ ਫਿਰਦਾ ਆ, ਪੰਚਾਇਤੀ ਨਾਮਾ ਲਿਖਿਆ ਜਾਵੇ। ਯਾਰ ਫਿਰ ਵੀ ਐਸਐਸਪੀ ਬਠਿੰਡਾ ਇਸ ਗੱਲ ਦੀ ਪਰਵਾਹ ਨਾ ਕਰੇ, ਘੱਟੋ ਘੱਟ ਯਾਰ ਪੰਚਾਇਤ ਦੀ ਗੱਲ ਤਾਂ ਹਰ ਕੋਰਟ ਵੀ ਸੁਣਦੀ ਹੈ। ਤੋ ਇਸ ਕਰਕੇ
ਨਹੀਂ, ਉਹਨਾਂ ਨੇ ਤਹਿਸੀਲ 'ਚ ਹਾਜ਼ਰੀ ਵੀ ਲਵਾਈ ਹੋਊਗੀ।
ਦੇਖੋ, ਇੱਕ ਗੱਲ ਮੈਂ ਕਹਾਂ, ਤਹਿਸੀਲ 'ਚ ਹਾਜ਼ਰੀ ਵਾਲਾ ਮੈਟਰ ਅਸੀਂ ਡੀਸੀ ਸਾਹਿਬ ਨਾਲ ਵੀ ਗੱਲ ਕੀਤੀ ਸੀ, ਤੁਸੀਂ ਭਾਵੇਂ ਕਰ ਲਓ। ਤਹਿਸੀਲ 'ਚ ਹਾਜ਼ਰੀ ਕੋਈ ਉਹ ਨਹੀਂ ਹੈਗਾ, ਮਤਲਬ ਲੀਗਲੀ ਕੋਈ ਉਹ ਨਹੀਂ ਹੈਗਾ ਕਿ ਲਿਖਤਾ ਬੰਦੇ ਦੇ ਪੈਸੇ ਮੁੱਕਰ ਜਾਓ, ਤਾਂ ਹਰ ਕੋਈ ਬੰਦਾ ਪੈਸੇ ਮੁੱਕਰ ਜਾਇਆ ਕਰੂਗਾ ਕਿਸੇ ਦੀ। ਇਹ ਤਹਿਸੀਲ 'ਚ ਇਹਨਾਂ ਨੂੰ ਕਹਿਤਾ ਆ, ਪੰਚਾਇਤੀ ਨਾਮੇ 'ਚ ਲਿਖਿਆ ਕਿ ਪੰਚਾਇਤੀ ਨਾਮੇ 'ਚ ਪੰਚਾਇਤ ਨੂੰ ਉਹਨੇ ਕਿਹਾ ਕਿ 2-3 ਦਿਨਾਂ ਦਾ ਮੈਨੂੰ ਟਾਈਮ ਦੇ ਦਿਓ। ਉਹਦੇ ਬਾਵਜੂਦ ਵੀ ਇਹ ਗਏ ਕੋਰਟ 'ਚ। ਇਹਦੇ ਬਾਅਦ ਫਿਰ ਹੁਣ ਲਾਰੇ ਲਾਉਂਦੇ ਫਿਰਦੇ ਆ, ਪੈਸੇ ਵੱਧ ਮੰਗਦੇ ਆ ਇਹਨਾਂ ਤੋਂ, ਗਰੀਬ ਬੰਦੇ ਤੋਂ ਵਿਚਾਰੇ ਤੋਂ। ਕਿਉਂ, ਕਿੱਥੋਂ ਇਹਦਾ ਕੀ ਇਨਸਾਫ, ਕੌਣ ਇਨਸਾਫ ਕਰੂਗਾ? ਐਂ ਤਾਂ ਹਰ ਕੋਈ ਬੰਦਾ।
ਬਿਆਨੇ ਦੀ ਕੀ ਬੁੱਕਤ ਹੈ?
ਬਿਆਨੇ ਦੀ ਕੀ ਬੁੱਕਤ ਹੈ ਜੀ? ਆਹ ਬਿਆਨਾ ਲਿਖਿਆ ਹੋਇਆ ਹੈ। ਬਿਆਨੇ ਦੀ ਕੋਈ ਇਹਦਾ ਲੀਗਲੀ ਅਸੀਂ ਕਹੀਏ ਤਾਂ ਕੋਈ ਸਮਝ ਲਓ ਵੀ ਐਵੇਂ ਹੀ ਉਹ ਹੈ ਇੱਕ ਵੀ ਜੇ ਬਿਆਨਾ ਤੁਸੀਂ ਮੰਨ ਲਓ, ਪੈਸੇ ਤਾਂ ਨਹੀਂ ਕਿਸੇ ਦੇ ਮੁੱਕਰ ਸਕਦੇ ਤੁਸੀਂ।
ਬਿਆਨਾ ਆਪਾਂ ਤਾਂ ਹੀ ਲਿਖਾਉਂਦੇ ਆ।
ਹਾਂ, ਤੁਸੀਂ ਬਿਆਨਾ ਲਿਖਾਤਾ, ਬਿਆਨੇ 'ਚ ਪੈਸੇ ਦੇਤੇ, ਹੁਣ ਤੁਸੀਂ ਕਹੋ ਜੀ ਰਜਿਸਟਰੀ ਤਾਂ ਕਰਾਵਾਂਗੇ ਅਸੀਂ, ਸਾਨੂੰ 3 ਲੱਖ 6 ਲੱਖ ਵੱਧ ਦਿਓ। ਇਹ ਬੰਦਾ ਗਰੀਬ ਬੰਦਾ ਪਹਿਲੇ 18 ਲੱਖ ਦਾ ਲੋਨ ਕਰਾਇਆ ਨੇ, 5 ਲੱਖ 7 ਲੱਖ 5000 ਰੁਪਇਆ ਨੇ 5000 ਸਾਈ ਦਿੱਤੀ, 7 ਲੱਖ ਰੁਪਇਆ ਉਹਦੇ ਅਕਾਊਂਟ 'ਚ ਬਲਜੀਤ ਨਹੀਂ ਪਰਮਜੀਤ ਕੌਰ ਦੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕੀਤਾ, 2 ਲੱਖ ਨਗਦ ਨੇ ਬੰਦੇ ਨੇ ਦਿੱਤਾ। ਵੀ ਇਹ ਬੰਦਾ ਵਿਚਾਰਾ ਦਰ ਦਰ ਠੋਕਰਾਂ ਖਾਂਦਾ ਫਿਰਦਾ, ਇਹਦਾ ਕੀ ਮੈਟਰ ਦੱਸੋ, ਕੌਣ ਇਨਸਾਫ ਦੇਗਾ?
ਸਰ, ਮੇਰਾ ਸਵਾਲ ਸੀਗਾ ਵੀ ਉਹ ਜਿਹੜੇ ਪ੍ਰਾਪਰਟੀ ਦਾ, ਉਹ ਪ੍ਰਾਪਰਟੀ ਦਾ ਕੰਮ ਕਰਦੇ ਹੈ, ਉਹ ਕੌਣ ਆ?
ਨਹੀਂ, ਉਹ ਤਾਂ ਮੈਨੂੰ ਨਹੀਂ ਪਤਾ ਪ੍ਰਾਪਰਟੀ ਦਾ ਕੰਮ ਕਰਦੇ ਨਹੀਂ ਕਰਦੇ।
ਇਹਨਾਂ ਨੂੰ ਪਤਾ ਹੋਊਗਾ ਪ੍ਰਾਪਰਟੀ ਦਾ ਕੰਮ ਕਰਦੇ ਨਹੀਂ ਕਰਦੇ।
ਨਹੀਂ ਨਹੀਂ,
ਸੌਦਾ ਕਿੰਨੇ 'ਚ ਹੋਇਆ ਸੀ ਪੂਰਾ?
27 ਲੱਖ 27 ਹਜ਼ਾਰ।
27 ਲੱਖ 27 ਹਜ਼ਾਰ।
ਇਹ ਸਰ ਪਿਛਲੇ ਨਾ
ਨਹੀਂ, ਸੌਦਾ ਹੋਣ ਤੋਂ ਬਾਅਦ, ਬਿਆਨਾ ਹੋਣ ਤੋਂ ਬਾਅਦ ਉਹਨਾਂ ਨੇ ਰੇਟ ਕਿਹਾ ਵੀ 6 ਲੱਖ ਵੱਧ ਦਿਓ।
ਹਾਂ,
ਸਾਰੇ ਡਾਕੂਮੈਂਟ ਦੀ ਕਾਰਵਾਈ ਹੋਣੀ।
ਹਾਂ, ਡਾਕੂਮੈਂਟ ਸਾਰਾ ਕੁਝ ਕੋਲ ਹੈ। ਪੰਚਾਇਤੀ ਬੰਦਿਆਂ ਨੇ ਜਾ ਕੇ ਉਹਦੇ ਘਰੇ ਆ, ਪੰਚਾਇਤੀ ਬੰਦੇ ਕੌਂਸਲਰ ਦੇ ਸਾਈਨ, ਪੰਚਾਇਤੀ ਬੰਦਿਆਂ ਨੇ ਜਾ ਕੇ ਉਹਦੇ ਘਰੇ ਕਿਹਾ ਕਿ ਭਾਈ ਤੁਸੀਂ ਰਜਿਸਟਰੀ ਕਰੋ।
ਉਹ ਮੁੱਕਰਦਾ ਸਭ ਕੁਝ।
ਸਰ, ਤੁਹਾਨੂੰ ਕਿਤੇ ਇਹ ਤਾਂ ਲੱਗਦਾ
ਤੇ ਸਣੇ ਵਿਆਜ ਵਾਪਸ ਹੁੰਦੀ ਹੈ ਰਕਮ ਉਹਦੇ ਬਿਆਨਾ ਮੁੱਕਰਦਾ ਤਾਂ।
ਉਹਦਾ ਬਿਆਨੇ
ਦੇਖੋ, ਹੁਣ ਗੱਲ ਤਾਂ ਇਹ ਹੈ ਨਾ ਵੀ ਅਸੀਂ ਤਾਂ ਬਿਆਨ ਹੀ, ਇਹ ਤਾਂ ਵਿਚਾਰਾ ਕਹਿੰਦਾ ਜਿਹੜੇ ਮੈਂ ਦਿੱਤੇ ਆ ਉਹੀ ਮੋੜ ਦੋ।
ਨਹੀਂ, ਕੰਪਨੀ ਮੋੜ
ਸਰ, ਆਹ ਪਿਛਲੇ ਦਿਨੀ ਨਾ
ਹਾਂ, ਡਬਲ ਮੋੜਨੇ ਪੈਂਦੇ।
ਇਹ ਕਹਿੰਦਾ ਭਾਵੇਂ ਜਿਹੜੇ ਮੈਂ ਦਿੱਤੇ ਆ ਮੇਰੇ ਉਹੀ ਮੋੜ ਦੋ ਜਾਂ ਮੈਨੂੰ ਰਜਿਸਟਰੀ ਕਰਾ ਦਿਓ।
ਸਰ, ਆਹ ਪਿਛਲੇ ਦਿਨ ਨਾ 75,000 65,000 ਪਿੱਛੇ ਦੋ ਡਰਾਈਵਰਾਂ ਨੇ ਆਤਮ ਹੱਤਿਆ ਕਰ ਲਈ ਸੀ, 75,000 ਪਿੱਛੇ।
ਹਾਂ, 65,000 ਪਿੱਛੇ ਪਾਤੜਾਂ ਦੇ।
65,000 ਪਿੱਛੇ, ਠੀਕ ਹੈ ਜੀ। ਤੇ ਕਿਤੇ ਨਾ ਕਿਤੇ ਸਰਕਾਰ ਦੀ ਬੇਇਨਸਾਫੀ ਤਾਂ ਨਹੀਂ ਲੋਕਾਂ ਨੂੰ, ਦਲਿਤ ਸਮਾਜ ਦੇ ਲੋਕਾਂ ਨੂੰ ਬੇਇਨਸਾਫੀ।
ਮੈਂ ਉਹੀ ਤਾਂ ਕਹਿ ਰਿਹਾ ਨਾ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਅਸੀਂ ਇਨਸਾਫ ਦਿੰਦੇ ਆ, ਤਾਂ ਪਰ ਗਰੀਬਾਂ ਦੀ ਸੁਣਦੇ ਆ।
ਹੂੰ।
ਕਿਉਂਕਿ ਇਸ ਬੰਦੇ ਦੀ ਵਿਚਾਰੇ ਦੀ ਕੋਈ ਪੋਲੀਟੀਕਲ ਅਪਰੋਚ ਨਹੀਂ ਹੈਗੀ। ਤੇ ਜਾਂ ਫਿਰ ਦੂਜੀ ਗੱਲ ਤੁਹਾਨੂੰ ਪਤਾ ਹੀ ਹੈ, ਸਮਝਦੇ ਹੋ ਸਾਰੀ ਗੱਲਬਾਤ ਕਿ ਕਿਵੇਂ ਇਹ ਸਾਰੀਆਂ ਚੀਜ਼ਾਂ ਕਿਵੇਂ ਹੁੰਦੀਆਂ, ਮੈਨੂੰ ਉਹ ਖੁਲਾਸਾ ਕਰਨ ਦੀ ਲੋੜ ਨਹੀਂ।
ਗੈਰੀ ਸਾਹਿਬ, ਡਾਕੂਮੈਂਟਾਂ ਦੀ ਕੋਈ ਬੁੱਕਤ ਨਹੀਂ ਰਹੀ।
ਹਾਂਜੀ, ਡਾਕੂਮੈਂਟ ਤਾਂ ਦੇਖੋ ਆਰਟੀਜੀਐਸ ਆ ਦੇਖੋ, ਆਰਟੀਜੀਐਸ ਕੋਈ ਕਵੇ ਕਿ ਪੈਸੇ ਨਗਦ ਲੈ ਕੇ ਬੰਦਾ ਮੁੱਕਰ ਸਕਦਾ, ਆਰਟੀਜੀਐਸ ਹੋਈ ਵੀ ਹੈ ਬਕਾਇਦਾ।
ਡਾਕੂਮੈਂਟਾਂ ਦੀ ਕੋਈ ਬੁੱਕਤ ਨਹੀਂ।
ਆਰਟੀਜੀਐਸ ਵੀ ਮਤਲਬ ਐਸਐਸਪੀ ਸਾਹਿਬ ਨੂੰ ਇਹਦੇ ਤੇ ਵੀ ਮੈਨੂੰ ਲੱਗਦੀ ਹੈ ਭਰੋਸਾ ਨਹੀਂ ਹੈ, ਰੱਬ ਇਹ ਤਾਂ ਪਰਮਾਤਮਾ ਨੂੰ ਪਤਾ ਹੈ। ਕੋਈ ਆਹ ਪੰਚਾਇਤੀ ਨਾਮਾ ਲਿਖਿਆ ਗਿਆ, ਇਹ ਪੰਚਾਇਤੀ ਨਾਮੇ ਨੂੰ ਵੀ ਅਸੀਂ ਮੰਨਦੇ।
ਇਹਦਾ ਮਤਲਬ ਜੀ ਇਹਦਾ ਇਹਦਾ ਮਤਲਬ ਕਿ ਸੰਵਿਧਾਨ ਨੇ ਜਿਹੜੇ ਬਣਾਏ ਕਾਨੂੰਨ ਆ ਜਾਂ ਡਾਕੂਮੈਂਟ ਹੈ, ਮਿੱਟੀ ਇੱਕ ਤਰ੍ਹਾਂ ਦੇ, ਇਹ ਇਹ ਕਹਿ ਸਕਦੇ
ਮਤਲਬ ਤਾਂ ਉਹੀ ਹੈ ਨਾ ਕਿ ਪੰਚਾਇਤੀ ਨਾਮਾ ਵੀ ਲਿਖ ਕੇ ਦਿੱਤਾ ਹੈ,
ਅੱਗੇ ਤੋਂ ਵੀ ਲੋਕਾਂ ਦਾ ਵਿਸ਼ਵਾਸ ਨਹੀਂ ਰਹਿਣਾ ਇਸ
ਉਹਨਾਂ ਦੀ ਤਾਂ ਵੈਲਿਊ ਹੀ ਤਾਂ ਨਾ ਰਹੀ ਕੋਈ, ਵੈਲਿਊ ਹੀ ਨਹੀਂ ਰਹੀ ਕੋਈ ਉਹਨਾਂ ਡਾਕੂਮੈਂਟ
ਆਰਟੀਜੀਐਸ ਦੇ ਰਾਹੀਂ ਪੈਸੇ ਗਏ ਹੈ 7 ਲੱਖ 5000 ਰੁਪਇਆ ਹੈ ਜੀ।
ਲੋਕਾਂ ਦਾ ਦੇਖੋ ਜੀ, ਲੋਕ ਜੇ ਹੁਣ ਤੁਸੀਂ ਗੱਲ ਕਹਿ ਰਹੇ ਹੋ, ਲੋਕਾਂ ਦਾ ਵਿਸ਼ਵਾਸ ਵੀ ਕਿਤੇ ਨਾ ਕਿਤੇ ਉਹਦੇ ਠੋਕਰ ਵੱਜੂਗੀ, ਕਿਉਂਕਿ ਉਹ ਅਗਲਾ ਕਹੂਗਾ ਯਾਰ ਐਂ ਹੀ ਮੁੱਕਰੀ ਜਾਂਦੇ ਆ ਤਾਂ ਸਾਡਾ ਕੀ।
ਦੀ ਵੈਲਿਊ ਹੀ ਨਾ ਰਹੀ ਕੋਈ ਜੀ, ਕੋਈ ਗੱਲ
ਹੁਣ ਆਰਟੀਜੀਐਸ ਰਾਹੀਂ ਪੈਸੇ ਗਏ ਹੈ, ਪੰਚਾਇਤ ਨੇ ਲਿਖ ਕੇ ਦਿੱਤਾ ਵੀ ਹਾਂ ਉਹਨਾਂ ਨੇ ਠੱਗੀ ਮਾਰੀ ਹੈ।
ਉਹੀ ਤਾਂ ਗੱਲ ਹੈ।
ਆਹ ਰਿਪੋਰਟ ਬਣ ਗਈ, ਬਿਆਨਾਂ ਸਾਰਿਆਂ ਨੇ ਬਿਆਨ ਲਿਖਾਤੇ, ਜਿਹਨੇ ਸੌਦਾ ਕਰਿਆ ਉਹਨੇ ਵੀ ਬਿਆਨ ਲਿਖਾਤੇ ਭਾਈ ਹਾਂ ਇਹਨਾਂ ਨੇ ਠੱਗੀ ਮਾਰੀ ਹੈ। ਆਹ ਸਾਰੀ ਰਿਪੋਰਟ ਬਣ ਕੇ ਪਹੁੰਚ ਗਈ। ਆਹ ਦਰਖਾਸਤਾਂ ਪਈਆਂ, ਵਿਚਾਰਾ ਲੈ ਕੇ ਲਿਫਾਫੇ 'ਚ ਪਾ ਕੇ ਠੋਕਰਾਂ ਖਾਂਦਾ ਦਰ ਦਰ ਤੁਰਿਆ ਫਿਰਦਾ।
ਆ ਬੰਦ ਕਰ ਦਿਓ ਯਾਰ। ਅੱਛਾ ਗੈਰੀ ਸਾਹਿਬ, ਤੁਸੀਂ ਪਰਸਨਲੀ ਮਿਲੇ ਉਹਨਾਂ ਨੂੰ?